ਸਤਿ ਸ਼੍ਰੀ ਅਕਾਲ, ਮੈਂ ਕਮਲਪਾਲ ਸਿੰਘ, ਤੁਸੀਂ ਵੇਖ ਰਹੇ ਹੋ Sanjhi Soch Tv ਤੇ ਇਸ ਵੇਲੇ ਗੱਲ ਕਰਾਂਗੇ ਉਸ ਧੁਰੇ ਦੀ ਜੋ ਪੰਜਾਬ ਦੇ ਅੰਦਰ ਚੋਣਾਂ ਦੇ ਲਈ ਖਾਸ ਤੌਰ ਦੇ ਉੱਤੇ ਬਣਦਾ ਜਾ ਰਿਹਾ ਤੇ ਇਸ ਵੇਲੇ ਵੀਹ ਸੌ ਸਤਾਈ ਦੀਆਂ ਚੋਣਾਂ ਪੰਜਾਬ ਦੇ ਵਿੱਚ ਆਉਣ ਵਾਲੀਆਂ ਨੇ ਤੇ ਜਿਸ ਨੂੰ ਲੈ ਕੇ ਸਾਰੀਆਂ ਪਾਰਟੀਆਂ ਹੁਣ ਆਪਣੀ ਆਪਣੀ ਰਣਨੀਤੀ ਬਣਾਉਣ ਦੇ ਵਿੱਚ ਲੱਗ ਗਈਆਂ ਨੇ ਤੇ ਜਿਸ ਦੇ ਤਹਿਤ ਕਈ ਤਰ੍ਹਾਂ ਦੇ ਜਿਹੜੇ ਪੈਂਤਰੇ ਨੇ ਉਹ ਇਸ ਵੇਲੇ ਚੋਣਾਂ ਵਿੱਚ ਖੇਡੇ ਜਾਣਗੇ। ਜਿੱਥੇ ਵਿਕਾਸ ਦੀ ਗੱਲ ਹੋਵੇਗੀ, ਉੱਥੇ ਨਾਲ ਨਾਲ ਦੂਜੇ ਪਾਸੇ ਵਿਰੋਧੀ ਧਿਰ ਉਸ ਵਿਕਾਸ ਨੂੰ ਨਕਾਰਨਗੇ ਵੀ, ਤਾਂ ਨਾਲ ਜਿੱਥੇ ਗੱਲ ਸਿੱਖਿਆ ਦੀ ਹੋਵੇਗੀ ਉੱਥੇ ਸਿਹਤ ਦੇ ਦੋ ਤੌਰ ਦੇ ਉੱਤੇ ਸਵਾਲ ਵੀ ਚੁੱਕੇ ਜਾਣਗੇ। ਤੇ ਇਸ ਤਰੀਕੇ ਦੇ ਨਾਲ ਪੂਰੇ ਵਿਰੋਧੀ ਧਿਰ ਜੋ ਪੰਜਾਬ ਦੇ ਵਿੱਚ ਹੈ ਉਹ ਪੂਰਾ ਜਿਹੜੀ ਸੱਤਾਧਾਰੀ ਪਾਰਟੀ ਹੈ ਉਹਨੂੰ ਨਿਸ਼ਾਨੇ ਉੱਤੇ ਲਈ ਖੜਾ ਤੇ ਨਾਲ ਨਾਲ ਦੂਜੇ ਪਾਸੇ ਜਿਹੜੀਆਂ ਵਿਰੋਧੀ ਧਿਰ ਤੋਂ ਇਲਾਵਾ ਹੋਰ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਵੀ ਪੂਰੀ ਰਣਨੀਤੀ ਇਸ ਵੇਲੇ ਦੇ ਵਿੱਚ ਬਣਾਈ ਗਈ ਹੈ ਕਿ ਪੰਜਾਬ ਦੀਆਂ ਵੀਹ ਸੌ ਸਤਾਈ ਦੀ ਚੋਣਾਂ ਦੇ ਵਿੱਚ ਮੱਲਾਂ ਕਿਵੇਂ ਮਾਰੀਆਂ ਜਾਣਗੀਆਂ। ਤੇ ਨਾਲ ਨਾਲ ਜੋ ਦੇਸ਼ ਦੇ ਵਿੱਚ ਸੱਤਾਧਾਰੀ ਪਾਰਟੀ ਹੈ ਭਾਜਪਾ, ਯਾਨੀ ਕਿ ਭਾਰਤੀ ਜਨਤਾ ਪਾਰਟੀ, ਉਹਦੇ ਵੱਲੋਂ ਵੀ ਪੰਜਾਬ ਦੇ ਵਿੱਚ ਹਰ ਹੀਲੇ ਤਰੀਕੇ ਨਾਲ ਮਜ਼ਬੂਤ ਹੋ ਕੇ ਆਪਣੀ ਸਰਕਾਰ ਬਣਾਉਣ ਦੀਆਂ ਪੂਰੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਤੇ ਇਸ ਦੇ ਨਾਲ ਨਾਲ ਹੁਣ ਸਵਾਲ ਇਹ ਹੈ ਕਿ ਕੀ ਪੰਜਾਬ ਦੀ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸਿਆਸਤ ਦਾ ਕੇਂਦਰ ਮੁੜ ਤੋਂ ਪੰਥਕ ਏਜੰਡਾ ਬਣ ਰਹੇਗਾ? ਕਿਉਂਕਿ ਖਾਸ ਤੌਰ ਦੇ ਉੱਤੇ ਜਿਹੜੇ ਅਸੀਂ ਕੇਂਦਰ ਬਿੰਦੂ ਦੀ ਗੱਲ ਕੀਤੀ ਹੈ ਉਹ ਏਜੰਡਾ ਪੰਥਕ ਏਜੰਡਾ ਹੀ ਹੈ, ਕਿਉਂਕਿ ਜਿਸ ਢੰਗ ਨਾਲ ਵੀ ਦੇਖਿਆ ਜਾਵੇ ਤਾਂ ਇਸ ਵੇਲੇ ਜਿਵੇਂ ਸੱਤਾਧਾਰੀ ਪਾਰਟੀ ਹਾਲ ਹੀ ਦੇ ਵਿੱਚ ਰਵਿਦਾਸ ਪਾਤਸ਼ਾਹ ਦਾ ਜਨਮ ਜਿਹੜਾ ਦਿਹਾੜਾ ਜਿਹੜਾ ਲੰਘ ਕੇ ਗਿਆ, ਉਸ ਦੇ ਉੱਤੇ ਉਹਨਾਂ ਨੇ ਆਪਣਾ ਰੋਲ ਨਿਭਾਇਆ ਤੇ ਉਸ ਤੋਂ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹਾਦਤ ਦਿਹਾੜਾ ਜਿਹੜਾ ਸੀ ਨਵੰਬਰ ਵੀਹ ਸੌ ਪੱਚੀ ਵਿੱਚ ਲੰਘ ਕੇ ਗਿਆ, ਉਸ ਦੇ ਉੱਤੇ ਜੋ ਪੰਜਾਬ ਸਰਕਾਰ ਨੇ ਆਪਣੀ ਵੱਖਰੀ ਅਸੈਂਬਲੀ ਲਾ ਕੇ ਉਹਦੇ ਉੱਤੇ ਜੋ ਆਪਣਾ ਜੋ ਕਾਰਜ ਨਿਭਾਇਆ ਤੇ ਉਸ ਨੂੰ ਦੇਖਦੇ ਹੋਏ ਸਾਰੇ ਪਾਸੇ ਹੁਣ ਜਿਹੜੇ ਨੇ ਪੰਥਕ ਏਜੰਡੇ ਦੀ ਜਿਹੜੀ ਇੱਕ ਵੱਡਾ ਕਾਰਡ ਹੈ ਜਿਹੜਾ ਉਹ ਖੇਡਣ ਦੇ ਵੱਲ ਝੁਕਾਅ ਬਣਦਾ ਜਾ ਰਿਹਾ ਹੈ। ਤੇ ਪਰ ਇਹ ਗੱਲ ਜ਼ਰੂਰ ਹੈ ਕਿ ਜਿਹੜਾ ਇਹ ਪੰਥਕ ਏਜੰਡਾ ਉਹ ਕਿੰਨਾ ਕੁ ਕਾਰਗਰ ਸਾਬਤ ਹੋਏਗਾ ਇਹ ਤਾਂ ਵੀਹ ਸੌ ਸਤਾਈ ਦੀਆਂ ਚੋਣਾਂ ਤੇ ਆ ਕੇ ਹੀ ਪਤਾ ਲੱਗਣਾ, ਪਰ ਫਿਲਹਾਲ ਇਹ ਜ਼ਰੂਰ ਸਵਾਲ ਹੈ ਕਿ ਕੀ ਧਾਰਮਿਕ ਸਮਾਗਮ, ਗੁਰਪੁਰਬ, ਜਯੰਤੀਆਂ ਤੇ ਆਸਥਾ ਨਾਲ ਜੁੜੇ ਜਿਹੜੇ ਫੈਸਲੇ ਨੇ ਉਹ ਵੋਟਾਂ ਜੋੜਨ ਦਾ ਹਥਿਆਰ ਬਣ ਰਹੇ ਨੇ ਤੇ ਕੀ ਪੰਜਾਬ ਦੀ ਸਿਆਸਤ ਹੁਣ ਵਿਕਾਸ ਤੋਂ ਵੱਧ ਭਾਵਨਾਵਾਂ ਦੇ ਗੇੜ ਦੇ ਵਿੱਚ ਘੁੰਮਣ ਲੱਗ ਗਈ ਹੈ? ਇਹ ਹੈ ਜੀ ਉਹ ਮੁੱਦੇ ਜਿਹੜੇ ਕਿ ਇਸ ਵੇਲੇ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਏ ਨੇ ਤੇ ਪੰਜਾਬ ਦੇ ਵਿੱਚ ਹੋਣ ਵਾਲੀਆਂ ਫਰਵਰੀ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸੂਬੇ ਦੀ ਸਿਆਸਤ ਇਸ ਵੇਲੇ ਪੂਰੀ ਚੋਣ ਦੇ ਮੂਡ ਵਿੱਚ ਆ ਚੁੱਕੀ ਹੈ। ਚੋਣਾਂ ਤੋਂ ਲਗਭਗ ਇੱਕ ਸਾਲ ਪਹਿਲਾਂ ਹੀ ਸਿਆਸੀ ਪਾਰਟੀਆਂ ਨੇ ਆਪਣੀਆਂ ਰਣਨੀਤੀਆਂ ਸਾਫ਼ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ, ਜਿੱਥੇ ਪੰਥਕ ਸਿਆਸਤ ਇੱਕ ਵਾਰ ਫਿਰ ਕੇਂਦਰ ਬਿੰਦੂ ਬਣਦੀ ਹੋਈ ਨਜ਼ਰ ਸਭ ਨੂੰ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਤੋਂ ਬਾਅਦ ਆਮ ਆਦਮੀ ਪਾਰਟੀ ਜਿਹੜੀ ਹੈ, ਯਾਨੀ ਕਿ ਸੱਤਾਧਾਰੀ ਪਾਰਟੀ, ਹੁਣ ਭਾਰਤੀ ਜਨਤਾ ਪਾਰਟੀ ਵੀ ਉਹਦੇ ਨਾਲ ਨਾਲ ਪੰਥਕ ਦੇ ਰਾਹ ਦੇ ਵੱਲ ਤੁਰ ਪਈ ਹੈ, ਕਿਉਂਕਿ ਪੰਜਾਬ ਦੇ ਵਿੱਚ ਪੰਥਕ ਏਜੰਡਾ ਜ਼ਿਆਦਾ ਵੱਡੇ ਪੈਂਤਰੇ ਨਾਲ ਖੇਡਿਆ ਜਾਣਾ, ਕਿਉਂਕਿ ਇੱਥੇ ਕਈ ਧਰਮਾਂ ਦੇ ਲੋਕ ਰਹਿੰਦੇ ਨੇ ਤੇ ਜਿਹਦੇ ਵਿੱਚ ਵੱਖ-ਵੱਖ ਧਰਮਾਂ ਦੇ ਹੋਣ ਕਾਰਨ ਖਾਸ ਤੌਰ ਦੇ ਉੱਤੇ ਜਿੱਥੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਜ਼ਿਆਦਾ, ਕਿਉਂਕਿ ਕੁਝ ਸੀਟਾਂ ਜਿਹੜੀਆਂ ਨੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਨੇ ਤੇ ਕੁਝ ਥਾਵਾਂ ਇਹੋ ਜਿਹੀਆਂ ਨੇ ਜਿੱਥੇ ਕਿ ਐਸਸੀ ਭਾਈਚਾਰੇ ਦੀ ਮਿਕਦਾਰ ਜ਼ਿਆਦਾ ਹੋਣ ਦੇ ਕਾਰਨ ਉਹਨਾਂ ਦੀਆਂ ਵੋਟਾਂ ਦਾ ਵੀ ਪ੍ਰਭਾਵ ਇਸ ਰਾਜਨੀਤੀ ਉੱਤੇ ਜ਼ਰੂਰ ਪੈਂਦਾ। ਤਾਂ ਜਿਹੜੇ ਸਿਆਸੀ ਮਾਹਿਰ ਨੇ, ਉਹਨਾਂ ਦਾ ਮੰਨਣਾ ਇਹ ਹੈ ਕਿ ਪੰਜਾਬ ਦੇ ਵਿੱਚ ਧਾਰਮਿਕ ਤੇ ਪੰਥਕ ਮੁੱਦੇ ਵੋਟਰਾਂ ਦੇ ਨਾਲ ਸਿੱਧੀ ਭਾਵਨਾਤਮਕ ਡੋਰ ਜੋੜਦੇ ਨੇ ਤੇ ਇਸ ਕਾਰਨ ਹਰ ਪਾਰਟੀ ਇਸ ਏਜੰਡੇ ਨੂੰ ਆਪਣੀ ਚੋਣ ਰਣਨੀਤੀ ਦਾ ਅਹਿਮ ਹਿੱਸਾ ਬਣਾਉਣ ਦੇ ਵਿੱਚ ਲੱਗ ਰਹੀ ਹੈ। ਇੱਕ ਪਾਸੇ ਜਿੱਥੇ ਵਿਰੋਧੀ ਧਿਰਾਂ ਕਾਨੂੰਨ ਵਿਵਸਥਾ, ਨਸ਼ਾ ਤਸਕਰੀ, ਬੇਅਦਬੀ ਤੇ ਅਧੂਰੇ ਵਾਅਦੇ ਦੇ ਨਾਲ ਨਾਲ ਬੁਨਿਆਦੀ ਸਮੱਸਿਆਵਾਂ ਹੈ, ਉਹਨਾਂ ਨੂੰ ਲੈ ਕੇ ਸੱਤਾਧਾਰੀ ਪਾਰਟੀ ਨੂੰ ਜਿਹੜੀ ਹੈ ਉਹਨੂੰ ਘੇਰਨ ਦੀ ਤਿਆਰੀ ਵਿੱਚ ਆ, ਤਾਂ ਉੱਥੇ ਹੀ ਸੱਤਾਧਾਰੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ, ਉਹ ਬਿਜਲੀ, ਸਿੱਖਿਆ, ਸਿਹਤ ਤੇ ਉਦਯੋਗਿਕ ਵਿਕਾਸ ਨੂੰ ਆਪਣੀਆਂ ਵੱਡੀਆਂ ਉਪਲਬਧੀਆਂ ਦੇ ਵਜੋਂ ਪੇਸ਼ ਕਰਕੇ ਇਹ ਕਾਰਡ ਨੂੰ ਖੇਡਣ ਜਾ ਰਹੀ ਹੈ। ਪਰ ਇਸ ਸਾਰੇ ਸਿਆਸੀ ਸੰਘਰਸ਼ ਦੇ ਵਿਚਕਾਰ ਪੰਥਕ ਏਜੰਡਾ ਜਿਹੜਾ ਹੌਲੀ-ਹੌਲੀ ਸਿਆਸਤ ਦਾ ਧੁਰਾ ਬਣਦਾ ਨਜ਼ਰ ਆ ਰਿਹਾ। ਸਰਕਾਰ ਦੇ ਵੱਲੋਂ ਹਲਵਾਰਾ ਏਅਰਪੋਰਟ ਦਾ ਨਾਮ ਸ੍ਰੀ ਗੁਰੂ ਰਵਿਦਾਸ ਜੀ ਦੇ ਨਾਮ ਦੇ ਉੱਤੇ ਰੱਖਣਾ ਤੇ ਫਰੀਦਪੁਰ ਦੇ ਵਿੱਚ ਦਸ ਕਰੋੜ ਦੀ ਲਾਗਤ ਨਾਲ ਗੁਰੂ ਜੀ ਦੀ ਬਾਣੀ ਦਾ ਅਨੁਸੰਧਾਨ ਕੇਂਦਰ ਬਣਾਉਣ ਦੀ ਘੋਸ਼ਣਾ ਇਸ ਗੱਲ ਦਾ ਸਪਸ਼ਟ ਸੰਕੇਤ ਦੇ ਰਹੀ ਹੈ ਤੇ ਕਿਉਂ ਇਹ ਪੰਥਕ ਕਾਰਡ ਜਿਹੜਾ ਉਹ ਖੇਡਿਆ ਜ਼ਰੂਰ ਜਾਏਗਾ। ਤੇ ਇਸ ਤੋਂ ਇਲਾਵਾ ਧਾਰਮਿਕ ਸਮਾਗਮਾਂ ਦੇ ਰਾਹੀਂ ਵੋਟਰਾਂ ਨੂੰ ਲਾਮਬੱਧ ਕਰਨ ਦੀ ਕੋਸ਼ਿਸ਼ ਵੀ ਖੁੱਲ੍ਹ ਕੇ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਨਵੰਬਰ ਵੀਹ ਸੌ ਪੱਚੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌਵਾਂ ਸ਼ਹਾਦਤ ਦਿਵਸ ਸੀ ਤੇ ਸ੍ਰੀ ਗੁਰੂ ਰਵਿਦਾਸ ਜੀ ਦੀ ਛੇ ਸੌ ਉਣੰਜਵੀਂ ਜਯੰਤੀ ਪੂਰਾ ਸਾਲ ਮਨਾਉਣ ਦਾ ਐਲਾਨ ਆਮ ਆਦਮੀ ਪਾਰਟੀ ਵੱਲੋਂ, ਸੱਤਾਧਾਰੀ ਵੱਲੋਂ ਕਰ ਦਿੱਤਾ ਗਿਆ ਤੇ ਜਦ ਕਿ ਉਹ ਸ਼ਹਾਦਤ ਦਿਹਾੜਾ ਖਾਸ ਤੌਰ ਤੇ ਅਨੰਦਪੁਰ ਸਾਹਿਬ ਦੇ ਵਿੱਚ ਵੱਡਾ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਉਸ ਨੂੰ ਮਨਾਇਆ ਗਿਆ ਤੇ ਜਿਸ ਦੇ ਵਿੱਚ ਜਿਹੜੀ ਵਿਧਾਨ ਸਭਾ ਸੀ ਪਹਿਲੀ ਵਾਰ ਕਦੇ ਚੰਡੀਗੜ੍ਹ ਤੋਂ ਹਟ ਕੇ ਕਿਸੇ ਹੋਰ ਥਾਂ ਦੇ ਉੱਤੇ ਜਿਹੜੀ ਲਗਾਈ ਗਈ ਸੀ। ਤੇ ਇਸ ਦੇ ਨਾਲ ਨਾਲ ਜਿਹੜਾ ਕ੍ਰਿਸਮਸ ਲੰਘ ਕੇ ਹਟਿਆ, ਉਹਦੇ ਲਈ ਵੀ ਜਿਹੜੀ ਸਰਕਾਰੀ ਸ਼ਮੂਲੀਅਤ ਤੇ ਇੱਕ ਅੱਗੇ ਆਉਣ ਵਾਲਾ ਹਮਾਰੇ ਰਾਮ ਨਾਟਕ ਦੇ ਜਿਹੜੇ ਚਾਲੀ ਸ਼ੋਅ ਨੇ, ਇਹ ਸਭ ਕਦਮ ਜਿਹੜੇ ਨੇ ਉਹ ਸਿਆਸੀ ਰਣਨੀਤੀ ਉੱਤੇ ਵੇਖੇ ਜਾ ਰਹੇ ਨੇ ਕਿ ਜਿਹੜੇ ਅਜੇ ਆਉਣ ਵਾਲੇ ਨੇ। ਹਜੇ ਦਸੰਬਰ ਅਗਲੇ ਤੱਕ ਜਾ ਕੇ ਕ੍ਰਿਸਮਸ ਆਉਣਾ ਤੇ ਅਕਤੂਬਰ ਦੇ ਲਾਗੇ ਪੱਗ ਜਾ ਕੇ ਜਿਹੜਾ ਉਹ ਰਾਮ ਲੀਲਾ ਸ਼ੁਰੂ ਹੁੰਦੀ ਹੈ ਦੁਸ਼ਹਿਰੇ ਵਾਲੇ ਸਮਿਆਂ, ਜਦੋਂ ਦੁਸ਼ਹਿਰੇ ਦਾ ਤਿਉਹਾਰ ਤੋਂ ਦਸ ਦਿਨ ਪਹਿਲਾਂ, ਤੇ ਉਸ ਸਮੇਂ ਦੇ ਲਈ ਵੀ ਪਹਿਲਾਂ ਹੀ ਜਿਹੜੀ ਤਿਆਰੀਆਂ ਨੇ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ ਉਹਨਾਂ ਦੇ ਲਈ ਇਹ ਸਾਰਾ ਕੁਝ ਪਹਿਲਾਂ ਹੀ ਪਲਾਨ ਹੋ ਚੁੱਕਿਆ। ਦੂਜੇ ਪਾਸੇ ਭਾਜਪਾ ਵੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਇਸ ਵੇਲੇ ਇਸ ਪੰਥਕ ਏਜੰਡੇ ਨੂੰ ਜਾਂ ਪੰਥਕ ਕਾਰਡ ਨੂੰ ਖੇਡਣ ਵਿੱਚ ਮੈਦਾਨ ਵਿੱਚ ਉਤਰ ਆਈ ਹੈ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਡੇਰਾ ਸੱਚਖੰਡ ਬੱਲਾਂ ਦਾ ਦੌਰਾ ਸੀ ਜਿਹੜਾ ਉਹ ਹਰ ਹਾਲਤ ਵਿੱਚ ਇਸ ਵੇਲੇ ਇਸ਼ਾਰਾ ਕਰਦਾ ਤੇ ਹਰ ਜ਼ਿਲ੍ਹੇ ਦੇ ਵਿੱਚ ਧਾਰਮਿਕ ਸਮਾਗਮ ਕਰਵਾਇਆ ਗਿਆ ਤੇ ਇਹ ਸਾਫ਼ ਦਿਖਾਉਂਦਾ ਉਹਨਾਂ ਵੱਲੋਂ ਕਿ ਵੀਹ ਸੌ ਸਤਾਈ ਦੀ ਲੜਾਈ ਸਿਰਫ ਵਿਕਾਸ ਦੀ ਨਹੀਂ ਪੰਥਕ ਪਛਾਣ ਦੀ ਵੀ ਜ਼ਰੂਰ ਹੋਏਗੀ। ਅਕਾਲੀ ਦਲ ਦੇ ਲਈ ਤਾਂ ਪੰਥਕ ਮੁੱਦੇ ਸਿਆਸਤ ਦੀ ਰੀੜ੍ਹ ਦੀ ਹੱਡੀ ਹੀ ਰਹੇ ਨੇ ਤੇ ਪਹਿਲਾਂ ਵੀ ਅਕਾਲੀ ਦਲ ਉਸੇ ਚੀਜ਼ ਦੇ ਲੜਦਾ, ਤੇ ਐਸਜੀਪੀਸੀ ਚੋਣਾਂ, ਬੇਅਦਬੀ ਮਾਮਲੇ, ਅਕਾਲ ਤਖਤ ਦੇ ਜਥੇਦਾਰਾਂ ਦੀ ਨਿਯੁਕਤੀ, ਸਿੱਖ ਸੰਸਥਾਵਾਂ ਦੀਆਂ ਖੁਦ ਮੁਖਤਿਆਰੀਆਂ ਤੇ ਇਹ ਸਾਰੇ ਮੁੱਦੇ ਨੇ ਜਿਹੜੇ ਉਹ ਆਉਣ ਵਾਲੇ ਮਹੀਨਿਆਂ ਦੇ ਵਿੱਚ ਸਿਆਸੀ ਤਾਪਮਾਨ ਹੋਰ ਵੀ ਵਧਾਉਣਗੇ ਜ਼ਰੂਰ, ਇਹ ਵੀ ਗੱਲ ਸਾਹਮਣੇ ਆ ਰਹੀ ਹੈ। ਤੇ ਹੁਣ ਵੱਡਾ ਸਵਾਲ ਇਹ ਹੈ ਕਿ ਕੀ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਵਿੱਚ ਪੰਥਕ ਏਜੰਡਾ ਵਿਕਾਸ ਉੱਤੇ ਭਾਰੀ ਪਵੇਗਾ ਜਾਂ ਫਿਰ ਪੰਜਾਬ ਦਾ ਵੋਟਰ ਭਾਵਨਾਵਾਂ ਤੋਂ ਉੱਪਰ ਉੱਠ ਕੇ ਹਕੀਕਤੀ ਮੁੱਦਿਆਂ ਦੇ ਉੱਤੇ ਫੈਸਲਾ ਕਰੇਗਾ? ਇਹ ਤੁਸੀਂ ਆਪਣਾ ਕਮੈਂਟ ਕਰਕੇ ਰਾਏ ਜ਼ਰੂਰ ਦੱਸਿਓ ਕਿ ਆਖਰ ਇਹ ਕਿਹੜਾ ਮੁੱਦਾ ਸਾਹਮਣੇ ਪੰਜਾਬ ਦੀਆਂ ਵੀਹ ਸੌ ਸਤਾਈ ਦੀਆਂ ਚੋਣਾਂ ਲਈ ਭਾਰੂ ਹੋਵੇਗਾ।